ਸਵਾਗਤ ਕਰਦੀ ਹਾਂ ਜੀ ਮੈਂ ਸਭ ਦਾ RIAR FOOD ਚੈਨਲ ਦੇ ਉੱਤੇ, YouTube ਤੇ। ਅੱਜ ਅਸੀਂ ਸਬਜ਼ੀ ਬਣਾਵਾਂਗੇ ਖੁੰਬਾਂ ਦੀ ਤੇ ਆਲੂ। ਹਿੰਦੀ ਵਿੱਚ ਤੇ ਅੰਗਰੇਜ਼ੀ ਵਿੱਚ ਇਹਨੂੰ ਮਸ਼ਰੂਮ ਕਹਿੰਦੇ ਆ ਤੇ ਪੰਜਾਬੀ ਵਿੱਚ ਇਹਨੂੰ ਖੁੰਬਾਂ ਵੀ ਕਹਿ ਦਿੰਦੇ ਆ। ਅੱਜ ਅਸੀਂ ਸਬਜ਼ੀ ਬਣਾਵਾਂਗੇ ਖੁੰਬਾਂ ਦੀ ਤੇ ਆਲੂਆਂ ਦੀ। ਤੇ ਸਬਜ਼ੀ ਬਣਾਉਣ ਦੇ ਵਾਸਤੇ ਮੈਂ ਇਹ ਮਸ਼ਰੂਮ ਜਿਹੜੀ ਆ, ਇਹ ਮੈਂ ਲਏ ਆ ਮਤਲਬ 250 ਗ੍ਰਾਮ, ਯਾਨੀ ਕਿ ਖੁੰਬਾਂ। ਇਹ ਮੈਂ 250 ਗ੍ਰਾਮ ਲਈਆਂ ਨੇ। ਤੇ ਹੁਣ ਮੈਂ ਇਹਦੇ ਵਾਸਤੇ ਮਸਾਲਾ ਜਿਹੜਾ ਬਣਾਉਣਾ ਏ, ਇਹ ਮੈਂ ਲਸਣ ਲਿਆ, ਇਹ ਦੋ ਹਰੀਆਂ ਮਿਰਚਾਂ ਤੇ ਅਦਰਕ ਆ, ਦੋ ਪਿਆਜ਼ ਲਏ ਨੇ ਤੇ ਆਹ ਕੜ੍ਹੀ ਪੱਤਾ ਲਿਆ। ਹੁਣ ਮੈਂ ਇਹ ਕਾਜੂ ਵੀ ਲਏ ਨੇ ਥੋੜ੍ਹੇ ਜਿਹੇ ਸਾਬਤ, ਇਹ ਖੜ੍ਹੇ ਮਸਾਲੇ ਲਏ ਨੇ, ਦਾਲਚੀਨੀ, ਸਾਬਤੀ ਮਿਰਚ, ਜੀਰਾ, ਕਾਲੀਆਂ ਮਿਰਚਾਂ, ਹਰੀ ਇਲਾਇਚੀ ਤੇ ਮੋਟੀ ਇਲਾਇਚੀ। ਤੇ ਆਹ ਤਿੰਨ ਆਲੂ ਲਏ ਨੇ ਉਬਾਲ ਕੇ, ਤਿੰਨ ਹੀ ਟਮਾਟਰ ਲਏ ਨੇ ਮੈਂ। ਤੇ ਉਹ ਮੈਂ ਧਨੀਆ ਲਿਆ ਏ, ਧਨੀਆ ਥੋੜ੍ਹਾ ਜਿਹਾ ਜ਼ਿਆਦਾ ਲਿਆ ਏ। ਤੇ ਸਬਜ਼ੀ ਆਪਾਂ ਅੱਜ ਬਹੁਤ ਟੇਸਟੀ ਬਣਾਵਾਂਗੇ, ਤਾਂ ਕਰਕੇ ਧਨੀਆ ਇਹਦੇ ਵਿੱਚ ਜ਼ਿਆਦਾ ਪਾਵਾਂਗੇ ਤੇ ਬਹੁਤ ਹੀ ਵਧੀਆ ਇੱਕ ਤਰੀਕੇ ਦੇ ਨਾਲ ਸਬਜ਼ੀ ਬਣੂਗੀ ਤੇ ਟੇਸਟ ਸਭ ਤੋਂ ਵੱਧ ਹੋਏਗਾ ਇਹਦਾ। ਇਹਨਾਂ ਖੁੰਬਾਂ ਨੂੰ ਮੈਂ ਧੋ ਬਣਾ ਕੇ ਨਮਕ ਵਾਲੇ ਪਾਣੀ ਨਾਲ ਧੋ ਲਿਆ ਸੀ ਪਹਿਲਾਂ, ਤੇ ਹੁਣ ਮੈਂ ਸੁਕਾ ਕੇ ਤੇ ਕੱਟ ਲਈਆਂ ਨੇ। ਤੇ ਕੋਸੇ ਪਾਣੀ ਦੇ ਵਿੱਚ ਨਮਕ ਪਾਇਆ ਸੀ ਤੇ ਉਹ ਮੈਂ ਧੋ ਬਣਾ ਕੇ ਸਾਫ਼ ਕਰ ਲਈਆਂ ਸੀ। ਤੇ ਹੁਣ ਮੈਂ ਇਸੇ ਤਰ੍ਹਾਂ ਹੀ ਆਲੂ ਕੱਟ ਲਵਾਂਗੀ, ਉਬਾਲ ਕੇ ਰੱਖੇ ਸੀਗੇ, ਇਹਨਾਂ ਨੂੰ ਵੀ ਕੱਟ ਲਵਾਂਗੇ। ਤੇ ਨਮਕ ਵਾਲੇ ਪਾਣੀ ਨਾਲ ਖੁੰਬਾਂ ਧੋਤੀਆਂ ਜਾਂਦੀਆਂ ਨੇ ਜਦੋਂ, ਤੇ ਬਹੁਤ ਸਾਫ਼ ਹੋ ਜਾਂਦੀਆਂ ਨੇ ਤੇ ਬਹੁਤ ਵਧੀਆ ਸਬਜ਼ੀ ਤਿਆਰ ਹੁੰਦੀ ਹੈ। ਇਹ ਟਮਾਟਰ ਆਪਾਂ ਮੋਟੇ-ਮੋਟੇ ਕੱਟਾਂਗੇ, ਛੋਟੇ ਪੀਸ ਨਹੀਂ ਰੱਖਾਂਗੇ। ਇਹ ਮੋਟੇ-ਮੋਟੇ ਟਮਾਟਰ ਕੱਟਾਂਗੇ, ਫਿਰ ਮੈਂ ਤੁਹਾਨੂੰ ਦੱਸਾਂਗੀ ਕਿ ਆਪਾਂ ਕਿਸ ਤਰ੍ਹਾਂ ਵਰਤਣੇ ਨੇ। ਹੁਣ ਆਪਾਂ ਥੋੜ੍ਹਾ ਜਿਹਾ ਫਰਾਈ ਪੈਨ ਦੇ ਵਿੱਚ ਤੇਲ ਪਾਵਾਂਗੇ ਪਹਿਲਾਂ। ਇਹ ਦੇਖੋ, ਇੱਕ ਚਮਚਾ ਤੇਲ ਦਾ ਏ, ਕੋਈ ਜ਼ਿਆਦਾ ਤੇਲ ਨਹੀਂ ਹੈਗਾ। ਤੇ ਇਹਦੇ ਵਿੱਚ ਹੀ ਅਸੀਂ ਜਿਹੜਾ ਆ ਮਸਾਲਾ ਤਿਆਰ ਕਰਾਂਗੇ। ਇਹ ਤੇਲ ਸਾਡਾ ਗਰਮ ਹੋ ਗਿਆ ਏ। ਹੁਣ ਆਹ ਜਿਹੜੇ ਪਿਆਜ਼ ਵਗੈਰਾ ਕੱਟ ਕੇ ਰੱਖੇ ਸੀ, ਸਾਰਾ ਸਮਾਨ, ਇਹ ਮੈਂ ਪਾ ਦੂੰਗੀ ਪਹਿਲਾਂ ਫਰਾਈ ਪੈਨ ਦੇ ਵਿੱਚ। ਇਹਨਾਂ ਨੂੰ ਨਾ ਥੋੜ੍ਹਾ ਥੋੜ੍ਹਾ ਫਰਾਈ ਕਰੂੰਗੀ ਮੈਂ। ਹੁਣ ਟਮਾਟਰ ਵੀ ਨਾਲ ਹੀ ਪਾ ਦੇਵਾਂਗੇ। ਇਹਨਾਂ ਨੂੰ ਥੋੜ੍ਹਾ ਜਿਹਾ ਹਿਲਾ ਲਵਾਂਗੇ ਕੜਛੀ ਦੇ ਨਾਲ। ਥੋੜ੍ਹੀ ਦੇਰ ਇਹਨਾਂ ਨੂੰ ਫਰਾਈ ਹੋਣ ਦੇਵਾਂਗੇ ਅਜੇ।
ਤੁਸੀਂ ਵੀ ਇਸ ਤਰ੍ਹਾਂ ਸਬਜ਼ੀ ਬਣਾਓਗੇ ਤੇ ਬਹੁਤ ਹੀ ਵਧੀਆ ਸਬਜ਼ੀ ਬਣੇਗੀ, ਹਲਵਾਈ ਸਟਾਈਲ ਦੀ ਸਬਜ਼ੀ ਬਣੇਗੀ ਤੇ ਬਹੁਤ ਹੀ ਨਾ, ਮਤਲਬ ਗੱਲ ਕਾਹਦੀ ਆ ਕਰਨ ਵਾਲੀ ਕਿ ਬਹੁਤ ਹੀ ਸਵਾਦ ਆਉਂਦਾ ਸਬਜ਼ੀ ਖਾਣ ਦਾ। ਹੁਣ ਮੈਂ ਵਿੱਚੇ ਕਾਜੂ ਵੀ ਪਾ ਤੇ ਨੇ ਤੇ ਹੁਣ ਥੋੜ੍ਹੀ ਦੇਰ ਲਈ ਇਹਨੂੰ ਢੱਕ ਦੇਵਾਂਗੇ ਅਸੀਂ। ਥੋੜ੍ਹੇ ਜਿਹੇ ਪੱਕ ਜਾਣਗੇ, ਸਾਰਾ ਮਸਾਲਾ ਜਿਹੜਾ ਥੋੜ੍ਹਾ ਜਿਹਾ ਪੱਕ ਜਾਏਗਾ। ਤੁਸੀਂ ਦੇਖ ਸਕਦੇ ਹੋ, ਓਨੇ ਕੁ ਤੇਲ ਦੇ ਵਿੱਚ ਮੈਂ ਇਹਨੂੰ ਜਿਹੜਾ ਆ ਫਰਾਈ ਕਰ ਰਹੀ ਹਾਂ, ਮੈਂ ਹੋਰ ਤੇਲ ਨਹੀਂ ਪਾਇਆ ਹੈਗਾ। ਹੁਣ ਮੈਂ ਧਨੀਆ ਕੱਟਿਆ ਹੋਇਆ, ਧਨੀਆ ਤੁਹਾਨੂੰ ਦੇ ਮਤਲਬ ਜ਼ਿਆਦਾ ਹੋਇਆ ਧਨੀਆ, ਤੇ ਧਨੀਆ ਅੱਜ ਪਾ ਕੇ ਸਬਜ਼ੀ ਬਣਾਵਾਂਗੇ ਤੇ ਬਹੁਤ ਟੇਸਟੀ ਸਬਜ਼ੀ ਬਣੇਗੀ। ਤੇ ਸਾਰਾ ਧਨੀਆ ਵੀ ਵਿੱਚੇ ਪਾ ਤਾ ਮੈਂ ਕੱਟਿਆ ਹੋਇਆ। ਇਹਨੂੰ ਵੀ ਥੋੜ੍ਹਾ ਜਿਹਾ ਅਸੀਂ ਇਹਦੇ ਨਾਲ ਹੀ ਭੁੰਨ ਲਵਾਂਗੇ ਮਸਾਲੇ ਦੇ। ਇਹ ਸਬਜ਼ੀ ਇਹੋ ਜਿਹੀ ਬਣੇਗੀ ਕਿ ਘਰ ਦੇ ਬਾਰ-ਬਾਰ ਮੰਗ ਕੇ ਖਾਣਗੇ ਇਹ ਸਬਜ਼ੀ। ਇੰਨੀ ਸਵਾਦ ਤੇ ਇੰਨੀ ਵਧੀਆ ਟੇਸਟ ਵਾਲੀ ਸਬਜ਼ੀ ਬਣ ਕੇ ਤਿਆਰ ਹੋਏਗੀ। ਹੁਣ ਦੇਖ ਸਕਦੇ ਹੋ ਕਿ ਇਹ ਮਸਾਲਾ ਵੇਖੋ ਕਿੰਨਾ ਥੋੜ੍ਹਾ ਜਿਹਾ ਹੀ ਹੋ ਗਿਆ। ਤੇ ਹੁਣ ਅਸੀਂ ਇਹ ਮਸਾਲੇ ਨੂੰ ਜਿਹੜਾ ਇਹ ਬਣ ਗਿਆ ਆ, ਇਹਨੂੰ ਅਸੀਂ ਥੋੜ੍ਹਾ ਜਿਹਾ ਠੰਡਾ ਹੋਣ ਦੇਵਾਂਗੇ। ਹੁਣ ਇੱਕ ਜੱਗ ਮਿਕਸੀ ਦਾ ਲਵਾਂਗੇ ਤੇ ਜੱਗ ਦੇ ਵਿੱਚ ਪਾ ਲਵਾਂਗੇ ਇਹ ਮਸਾਲੇ ਨੂੰ। ਜੇ ਤੁਸੀਂ ਜੱਗ, ਜਿਹੜਾ ਜੱਗ ਆ, ਉਹਦੇ 'ਤੇ ਢੱਕਣ ਦੇ ਕੇ ਤੇ ਫੇਰ ਤੁਸੀਂ ਗ੍ਰੈਂਡ ਕਰਨਾ ਹੈਗਾ ਮਸਾਲੇ ਨੂੰ, ਤੇ ਫੇਰ ਮਸਾਲਾ ਜ਼ਰੂਰ ਠੰਡਾ ਹੋ ਲੈਣ ਦਿਓ ਤੇ ਫੇਰ ਭਰਨਾ ਚਾਹੀਦਾ ਜੱਗ ਦੇ ਅੰਦਰ। ਤੇ ਇਹ ਓਪਨ ਆ, ਇਹ ਜੱਗ ਮੇਰਾ ਓਪਨ ਆ, ਇਹਦੇ ਵਿੱਚ ਕੋਈ ਡਰ ਨਹੀਂ ਹੈਗਾ। ਤੇ ਇਹ ਮੈਂ ਤਾਂ ਗਰਮ ਗਰਮ ਜਿਹੜਾ ਮਸਾਲਾ ਆ ਕੱਢ ਕੇ ਭਰ ਲਿਆ ਏ। ਇਹ ਮੈਂ ਹਰ ਵੀਡੀਓ ਦੇ ਵਿੱਚ ਹੀ ਤੁਹਾਨੂੰ ਦੱਸਦੀ ਹਾਂ, ਜਦੋਂ ਮਸਾਲਾ ਬਣਾਉਂਦੀ ਹਾਂ ਮੈਂ ਇਹ ਗੱਲ ਦੱਸਦੀ ਰਹਿੰਦੀ ਹਾਂ ਕਿ ਢੱਕਣ ਵਾਲੀ ਜਿਹੜੀ ਮਿਕਸੀ ਹੁੰਦੀ ਹੈ ਨਾ, ਉਹਦਾ ਥੋੜ੍ਹਾ ਜਿਹਾ ਖਿਆਲ, ਮਤਲਬ ਉਹਦੇ 'ਚ ਗੈਸ ਬਣ ਸਕਦੀ ਹੈ ਤੇ ਉਹਦਾ ਥੋੜ੍ਹਾ ਜਿਹਾ ਖਿਆਲ ਨਾਲ ਕੰਮ ਕਰਨਾ ਚਾਹੀਦਾ ਉਹਦੇ ਨਾਲ। ਇਹ ਆ ਦੇਖੋ, ਪ੍ਰੈਸ਼ਰ ਨਿਕਲਦਾ ਜਾਂਦਾ ਨਾਲ ਹੀ, ਆਪਣੇ ਆਪ ਹੀ ਇਹਦੀ ਭਾਫ ਜਿਹੜੀ ਆ ਬਾਹਰ ਆਈ ਜਾ ਰਹੀ ਹੈ। ਇਹਨੇ ਮਸਾਲਾ ਬਿਲਕੁਲ ਇੱਕਦਮ ਵਧੀਆ ਜਿਹਾ ਬਣਾ ਦੇਣਾ। ਆਹ ਦੇਖੋ, ਜਿੰਨਾ ਮਰਜ਼ੀ ਬਰੀਕ ਕਰ ਲਓ। ਹੁਣ ਇਹ ਮਸਾਲਾ ਮੇਰਾ ਬਰੀਕ ਹੋ ਗਿਆ ਜੇ ਤੇ ਮੈਂ ਹੁਣ ਤੜਕਾ ਲਾਵਾਂਗੀ। ਇਸੇ ਫਰਾਈ ਪੈਨ ਦੇ ਵਿੱਚ ਮੈਂ ਤੇਲ ਪਾ ਲਾਂਗੀ ਪਹਿਲਾਂ। ਰਿਫਾਇੰਡ ਤੇਲ ਵਰਤ ਰਹੀ ਹਾਂ ਮੈਂ, ਤੁਸੀਂ ਆਪਣੀ ਮਰਜ਼ੀ ਨਾਲ ਦੂਜਾ ਤੇਲ ਸਰ੍ਹੋਂ ਦਾ ਵੀ ਲੈ ਸਕਦੇ ਹੋ, ਦੇਸੀ ਘਿਓ ਵੀ ਲੈ ਸਕਦੇ ਹੋ। ਆਹ ਦੇਖੋ, 1.5 ਕੜਛੀ ਤੇਲ ਦੀ ਪੈ ਗਈ ਹੈ, ਕਿਉਂਕਿ ਮੇਰਾ ਮਸਾਲਾ ਤੁਸੀਂ ਦੇਖਿਆ ਜ਼ਿਆਦਾ ਏ।
ਕਿਉਂਕਿ ਇਹ ਸਬਜ਼ੀ ਜਿਹੜੀ ਹੈ ਬਣਦੀ ਮਸਾਲਿਆਂ ਦੇ ਨਾਲ ਹੀ ਹੈ। ਇਹ ਖੜੇ ਮਸਾਲੇ ਜਿਹੜੇ ਆਪਾਂ ਰੱਖੇ ਹੋਏ ਸੀ, ਇਹ ਪਾ ਤੇ ਨੇ ਪਹਿਲਾਂ। ਇਹ ਸਬਜ਼ੀ ਜਿਹੜੀ ਹੈ, ਇਹ ਖੁੰਬਾਂ ਦੀ ਸਬਜ਼ੀ ਹੁੰਦੀ ਹੈ, ਮਸ਼ਰੂਮ ਦੀ ਸਬਜ਼ੀ। ਇਹ ਜਿਹੜਾ ਕਿ ਬਣਦੀ ਇਹਨਾਂ ਚੀਜ਼ਾਂ ਦੇ ਨਾਲ ਹੀ, ਮਸਾਲਿਆਂ ਦੇ ਨਾਲ ਹੀ। ਇਹ ਕੜ੍ਹੀ ਪੱਤਾ ਦੁਬਾਰਾ ਪਾ ਦਿੱਤਾ ਮੈਂ। ਇਹਨੂੰ ਚੰਗੀ ਤਰ੍ਹਾਂ ਆਪਾਂ ਮਸਾਲਿਆਂ ਨੂੰ ਭੁੰਨ ਲਵਾਂਗੇ। ਹੁਣ ਮਸਾਲਾ ਵੀ ਪਾ ਦੇਵਾਂਗੇ। ਇਹਨੂੰ ਕੜਛੀ ਦੇ ਨਾਲ ਕੱਢ ਕੇ ਪਾ ਲਵਾਂਗੇ ਬਾਕੀ ਦੇ ਮਸਾਲੇ ਨੂੰ। ਇਹ ਮਸਾਲੇ ਨੂੰ ਹੁਣ ਚੰਗੀ ਤਰ੍ਹਾਂ ਭੁੰਨ ਲੈਣਾ ਆ। ਵੱਧ ਤੋਂ ਵੱਧ ਭੁੰਨਣਾ ਇਹਨੂੰ ਤੇ ਵੱਧ ਤੋਂ ਵੱਧ ਇਹਦਾ ਸਵਾਦ ਆਏਗਾ ਸਬਜ਼ੀ ਦਾ। ਤੇ ਇਸੇ ਤਰ੍ਹਾਂ ਇਹ ਬਣਦਾ ਆ, ਜੇ ਮਸਾਲਾ ਜ਼ਿਆਦਾ ਹੋਏ ਤੇ ਮਸ਼ਰੂਮ ਜਿਹੜੇ ਆ, ਬਹੁਤ ਵਧੀਆ ਸਬਜ਼ੀ ਤਿਆਰ ਹੁੰਦੀ ਹੈ। ਅਗਰ ਤੁਸੀਂ ਆਲੂ ਨਹੀਂ ਪਾਉਣੇ ਚਾਹੁੰਦੇ ਵਿੱਚ ਤੇ ਮਟਰ ਵੀ ਪਾ ਸਕਦੇ ਹੋ। ਤੇ ਆਲੂ ਖੁੰਬਾਂ ਦੀ ਸਬਜ਼ੀ ਵੀ ਬਹੁਤ ਸਵਾਦ ਬਣਦੀ ਹੈ, ਯਾਨੀ ਕਿ ਆਲੂ ਮਸ਼ਰੂਮ ਦੀ। ਤੇ ਮਟਰਾਂ ਦੀ ਵੀ ਬਣਦੀ। ਆਪਣੀ ਜਗ੍ਹਾ ਜਗ੍ਹਾ, ਮਤਲਬ ਜੋ ਵੀ ਚੀਜ਼ ਆ, ਆਪੋ ਆਪਣੀ ਜਗ੍ਹਾ 'ਤੇ ਵਧੀਆ ਸਬਜ਼ੀਆਂ ਤਿਆਰ ਹੁੰਦੀਆਂ ਨੇ ਇਹ। ਹੁਣ ਆਪਾਂ ਇਹ ਮਸਾਲੇ ਨੂੰ ਐਸੇ ਤਰ੍ਹਾਂ ਹੀ ਆਪਾਂ ਭੁੰਨੀ ਜਾਣਾ ਬਸ। ਥੋੜ੍ਹਾ ਘੱਟ ਗੈਸ ਰੱਖ ਕੇ ਤੇ ਆਸਤੇ ਆਸਤੇ ਇਹਨੂੰ ਭੁੰਨ ਲਵਾਂਗੇ ਮਸਾਲੇ ਨੂੰ ਅਸੀਂ, ਜਦ ਤੱਕ ਇਹਦੇ ਵਿੱਚੋਂ ਤੇਲ ਨਹੀਂ ਇਹਦਾ ਅਲੱਗ ਹੁੰਦਾ। ਥੋੜ੍ਹਾ ਜਿਹਾ ਨਮਕ ਵੀ ਪਾ ਦਿੱਤਾ ਏ, ਕਿਉਂਕਿ ਮਸਾਲਾ ਬਹੁਤ ਜਲਦੀ ਭੁੱਜਦਾ ਏ ਨਮਕ ਦੇ ਨਾਲ। ਦੇਰ ਘੱਟ ਲੱਗਦੀ ਏ। ਜਦੋਂ ਹੀ ਥੋੜ੍ਹਾ ਜਿਹਾ ਪਹਿਲਾਂ ਨਮਕ ਪਾ ਦਈਏ ਤੇ ਮਸਾਲਾ ਉਸੇ ਵੇਲੇ ਹੀ ਆਪਣਾ ਪਾਣੀ ਜਿਹੜਾ ਇਹਦਾ ਮਸਾਲੇ ਦਾ ਉਹ ਸੜ ਜਾਂਦਾ ਏ ਤੇ ਬਹੁਤ ਵਧੀਆ ਤਰ੍ਹਾਂ ਤਿਆਰ ਹੁੰਦਾ ਏ। ਇਹ ਹਲਵਾਈ ਵੀ ਇਸੇ ਤਰ੍ਹਾਂ ਹੀ ਭੁੰਨਦੇ ਆ ਮਸਾਲਾ ਜਿਹੜਾ ਆ, ਇਸੇ ਤਰ੍ਹਾਂ ਹੀ ਬਣਾਉਂਦੇ ਆ। ਜ਼ਿਆਦਾ ਮਸਾਲੇ ਵਾਲੀ ਚੀਜ਼ ਬਣਦੀ ਜਦੋਂ ਤੇ ਟੇਸਟ ਉਹਦਾ ਬਹੁਤ ਵੱਧ ਜਾਂਦਾ। ਤੇ ਕਾਜੂ ਪਾਉਣ ਨਾਲ ਤੇ ਬਹੁਤਾ ਹੀ ਜ਼ਿਆਦਾ ਹੀ ਫਿਰ ਬਹੁਤ ਵਧੀਆ ਚੀਜ਼ ਬਣ ਜਾਂਦੀ ਹੈ ਨਾ। ਹੁਣ ਇਸ ਤਰ੍ਹਾਂ ਹੀ ਆਪਾਂ ਇਹਨੂੰ ਭੁੰਨੀ ਜਾਣਾ ਆ। ਪਾਉਣ ਨੂੰ ਤੇ ਆਪਾਂ ਕੱਚੇ ਆਲੂ ਵੀ ਪਾ ਸਕਦੇ ਸੀ ਕੱਟ ਕੇ, ਪਰ ਕੱਚੇ ਆਲੂ ਦਾ ਓਨਾ ਮਜ਼ਾ ਨਹੀਂ ਆਉਂਦਾ ਜਿੰਨਾ ਕਿ ਨਾ ਉਬਾਲੇ ਆਲੂ ਵਧੀਆ ਬਣਦੇ ਨੇ।
ਇਹ ਜੀਰਾ ਪਾਊਡਰ ਆ, ਅੱਧਾ ਚਮਚਾ ਮੈਂ ਪਾਇਆ ਏ। ਇਹ ਕਾਲੀ ਮਿਰਚ ਦਾ ਪਾਊਡਰ ਪਾ ਤਾ ਏ। ਇਹ ਹਲਦੀ ਵੀ ਪਾ ਤੀ ਏ 1 ਚਮਚਾ। ਇਹ ਦੇਗੀ ਮਿਰਚ ਦਾ ਵੀ 1 ਚਮਚਾ ਪਾ ਤਾ। ਇਹ ਨਮਕ ਦਾ ਹੋਰ 1 ਚਮਚਾ ਪਾ ਤਾ ਏ, ਕਿਉਂਕਿ ਉਹ ਬਹੁਤ ਥੋੜ੍ਹਾ ਸੀ ਨਮਕ ਪਹਿਲਾਂ। ਤੇ ਹੁਣ ਆਪਾਂ ਇਹਨਾਂ ਮਸਾਲਿਆਂ ਨੂੰ ਚੰਗੀ ਤਰ੍ਹਾਂ ਭੁੰਨ ਦੇਵਾਂਗੇ। ਮਸਾਲੇ ਤੁਸੀਂ ਵੱਧ ਘੱਟ ਆਪਣੀ ਮਰਜ਼ੀ ਨਾਲ ਕਰ ਸਕਦੇ ਹੋ। ਇਹਦੇ ਵਿੱਚ ਤੁਸੀਂ ਹੋਰ ਗਰਮ ਮਸਾਲਾ ਵੀ ਪਾ ਸਕਦੇ ਹੋ, ਧਨੀਆ ਪਾਊਡਰ ਜ਼ਿਆਦਾ ਵੀ ਪਾ ਸਕਦੇ ਹੋ, ਕੁਛ ਵੀ ਤੁਸੀਂ ਪਾ ਸਕਦੇ ਹੋ। ਐਡੀ ਕੋਈ ਗੱਲ ਨਹੀਂ ਕਿ ਆਪਾਂ ਮਤਲਬ ਘੱਟ ਵੱਧ ਕਰ ਸਕਦੇ ਹੋ ਜੀ। ਮਸਾਲੇ ਦੀ ਕੋਈ ਗੱਲ ਨਹੀਂ ਹੁੰਦੀ, ਉਹ ਆਪਣੇ ਹੱਥ ਵਿੱਚ ਹੁੰਦਾ। ਨਮਕ, ਮਿਰਚ, ਮਸਾਲਾ ਉਹ ਜਿੰਨਾ ਵੀ ਤੁਸੀਂ ਪਾ ਸਕਦੇ ਹੋ, ਖਾ ਸਕਦੇ ਹੋ, ਓਨਾ ਹੀ ਪਾ ਸਕਦੇ ਹੋ। ਹੁਣ ਆਪਾਂ ਇੱਦਾਂ ਹੀ ਭੁੰਨੀ ਜਾਣਾ ਬਸ। ਮਸਾਲੇ ਵਿੱਚ ਪਾ ਤੇ ਨੇ, ਥੋੜ੍ਹਾ ਜਿਹਾ ਪਾਣੀ ਪਾ ਤਾ ਏ। ਮਸਾਲੇ ਜਿਹੜੇ ਫੁੱਲ ਗਏ ਨੇ ਤੇ ਇਹਨੂੰ ਫੇਰ ਭੁੰਨਣਾ ਇੱਦਾਂ ਹੀ। ਆਹ ਦੇਖੋ, ਤੇਲ ਅਲੱਗ ਹੋ ਰਿਹਾ ਇਹਦਾ। ਇਹਨੇ ਇੱਦਾਂ ਹੀ ਸਾਈਡਾਂ 'ਤੇ ਤੇਲ ਛੱਡੀ ਜਾਣਾ ਬਸ ਵਧੀਆ ਤਰ੍ਹਾਂ ਮਸਾਲੇ ਨੇ। ਤੇ ਹੁਣ ਆਪਾਂ ਖੁੰਬਾਂ ਜਿਹੜੀਆਂ ਵਾ, ਮਸ਼ਰੂਮ ਜਿਹੜੇ ਆ, ਉਹ ਆਪਾਂ ਪਾਵਾਂਗੇ ਪਹਿਲਾਂ। ਸਾਰੇ ਮਸਾਲੇ ਦੇ ਉੱਪਰ ਅਸੀਂ ਜਿਹੜਾ ਆ ਮਸ਼ਰੂਮ ਨੂੰ ਫੈਲਾ ਦੇਵਾਂਗੇ, ਕਿਉਂਕਿ ਮਸ਼ਰੂਮ ਦੇ ਵਿੱਚ ਵੀ ਪਾਣੀ ਹੁੰਦਾ ਆ। ਇਹਨਾਂ ਨੂੰ ਫਰਾਈ ਵੀ ਕੀਤਾ ਜਾਂਦਾ ਵਾ, ਪਰ ਫਰਾਈ ਕਰਨ ਤੋਂ ਚੰਗਾ ਕਿ ਇਸ ਤਰ੍ਹਾਂ ਇਹਨਾਂ ਨੂੰ ਬਣਾਇਆ ਜਾਏ ਤੇ ਉਹ ਵਧੀਆ ਆ, ਕਿਉਂਕਿ ਇਹ ਫਿਰ ਤੇਲ ਨਾਲ ਭਰ ਜਾਂਦੇ ਨੇ ਤੇ ਇਸ ਤਰ੍ਹਾਂ ਇਹ ਤੇਲ ਤੋਂ ਵੀ ਬਚਾਅ ਰਹਿੰਦਾ ਤੇ ਇਸ ਤਰ੍ਹਾਂ ਸਬਜ਼ੀ ਬਣਾਉਣ ਨਾਲ ਇੱਕ ਵਧੀਆ ਟੇਸਟ ਨਿਕਲ ਕੇ ਆਉਂਦਾ ਹੈ ਤੇ ਬਹੁਤ ਵਧੀਆ ਟੇਸਟੀ ਸਬਜ਼ੀ ਤਿਆਰ ਹੁੰਦੀ ਹੈ। ਹੁਣ ਆਪਾਂ ਆਲੂ ਵੀ ਨਾਲ ਹੀ ਰੱਖ ਦੇਵਾਂਗੇ। ਥੋੜ੍ਹੀ ਦੇਰ ਇਹਨੂੰ ਆਪਾਂ ਭੁੱਜਣ ਦੇਵਾਂਗੇ ਇਸੇ ਤਰ੍ਹਾਂ ਹੀ। ਨਾਲੇ ਮਸਾਲਾ ਭੁੱਜ ਰਿਹਾ, ਨਾਲੇ ਖੁੰਬਾਂ ਭੁੱਜ ਰਹੀਆਂ ਨੇ, ਮਤਲਬ ਮਸ਼ਰੂਮਾਂ ਭੁੱਜ ਰਹੀਆਂ ਨੇ, ਨਾਲੇ ਉੱਤੇ ਆਲੂ ਜਿਹੜੇ ਆ ਉਹ ਥੋੜ੍ਹੇ ਜਿਹੇ ਕੜਾਕੇ ਹੋ ਜਾਣਗੇ। ਫਿਰ ਆਪਾਂ ਸਬਜ਼ੀ ਜਿਹੜੀ ਆ ਬਹੁਤ ਵਧੀਆ ਤਰ੍ਹਾਂ ਹਿਲਾਵਾਂਗੇ ਤੇ ਤਿਆਰ ਕਰਾਂਗੇ। RIAR FOOD ਚੈਨਲ ਆ ਜੀ ਸਾਡਾ ਯੂਟਿਊਬ 'ਤੇ, ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਸਬਸਕ੍ਰਾਈਬ ਕਰਿਆ ਕਰੋ ਜੀ। ਬੜੀ ਮਿਹਰਬਾਨੀ ਤੁਹਾਡੀ ਜੀ, ਮੇਰੀਆਂ ਵੀਡੀਓ ਨੂੰ ਬਹੁਤ ਪਿਆਰ ਦਿੰਦੇ ਹੋ RIAR FOOD ਨੂੰ। ਮੈਂ ਉਮੀਦ ਕਰਦੀ ਹਾਂ ਕਿ ਤੁਸੀਂ ਮੇਰੇ ਭੈਣ ਭਰਾ ਇਸੇ ਤਰ੍ਹਾਂ ਹੀ ਮੇਰੀ ਸਪੋਰਟ ਕਰੋਗੇ ਤੇ ਮੈਨੂੰ ਵੀ ਬਹੁਤ ਵਧੀਆ ਲੱਗਦਾ ਕਿ ਮੈਂ ਕੋਈ ਵਧੀਆ ਵੀਡੀਓ ਬਣਾ ਬਣਾ ਕੇ ਪਾਵਾਂ, ਜੋ ਮੈਂ ਆਪਣੇ ਭੈਣ ਭਰਾਵਾਂ ਨੂੰ ਵਿਖਾ ਸਕਾਂ। ਆਹ ਦੇਖੋ, ਹੁਣ ਤੁਸੀਂ ਦੇਖ ਸਕਦੇ ਹੋ ਮਸਾਲਾ ਕਿੰਨਾ ਸੋਹਣਾ ਹੋ ਗਿਆ, ਕਿੰਨਾ ਵਧੀਆ ਹੋ ਗਿਆ। 2-4 ਮਿੰਟ ਰੱਖਿਆ ਇਹਨੂੰ ਬਸ, ਤੇ ਓਨੇ ਨਾਲ ਹੀ ਵੇਖੋ ਕਿੰਨਾ ਵਧੀਆ ਮਸਾਲਾ ਹੋ ਗਿਆ ਜੇ।
ਇਹ ਸਬਜ਼ੀ ਬਹੁਤ ਵਧੀਆ ਬਣਦੀ ਹੈ, ਕਿਤੇ ਇਹਨੂੰ ਮੌਕਾ ਦੇ ਕੇ ਦੇਖਿਓ, ਇਸੇ ਤਰ੍ਹਾਂ ਬਣਾਇਓ ਜਿਸ ਤਰ੍ਹਾਂ ਇਹ ਬਣਨ ਡਈ ਹੈ ਨਾ, ਇਸੇ ਤਰ੍ਹਾਂ ਸਬਜ਼ੀ ਬਣਾਓਗੇ ਤੇ ਬਹੁਤ ਵਧੀਆ ਲੱਗੇਗਾ ਤੁਹਾਨੂੰ। ਰੈਸਪੀ ਨੂੰ ਪੂਰੀ ਵੇਖਿਆ ਕਰੋ, ਫਿਰ ਤੁਹਾਨੂੰ ਪਤਾ ਲੱਗੇਗਾ ਕਿ ਕਿਸ ਤਰ੍ਹਾਂ ਇਹ ਬਣ ਗਈ ਹੈ। ਹੁਣ ਆਪਾਂ ਥੋੜ੍ਹੀ ਦੇਰ ਭੁੰਨਾਂਗੇ ਇਹਨੂੰ ਤੇ ਫਿਰ ਜਿੰਨੀ ਸਾਨੂੰ ਤਰੀ ਚਾਹੀਦੀ ਹੋਏਗੀ, ਯਾਨੀ ਕਿ ਗਰੇਵੀ ਚਾਹੀਦੀ ਹੋਏਗੀ, ਓਨਾ ਅਸੀਂ ਪਾਣੀ ਜਿਹੜਾ ਆ ਪਾ ਸਕਦੇ ਹਾਂ। ਤੇ ਇੱਕ ਮੈਂ ਤੁਹਾਨੂੰ ਦੱਸਦੀ ਹਾਂ, ਵੇਖੋ ਮੈਂ ਪਾਣੀ ਬਿਲਕੁਲ ਵੀ ਨਹੀਂ ਪਾਇਆ, ਇਹ ਖੁੰਬਾਂ ਦਾ ਪਾਣੀ ਹੈ, ਯਾਨੀ ਕਿ ਮਸ਼ਰੂਮਾਂ ਦਾ ਪਾਣੀ ਆਪਣਾ ਹੀ ਆ। ਜੇ ਤੁਸੀਂ ਸੰਘਣੀ ਖਾਣੀ ਚਾਹੁੰਦੇ ਹੋ ਤੇ ਇੱਦਾਂ ਦੀ ਸਬਜ਼ੀ ਵੀ ਮਸਾਲੇ ਵਾਲੀ ਵੀ ਬਣ ਸਕਦੀ ਹੈ ਬਹੁਤ ਵਧੀਆ। ਅਗਰ ਤੁਸੀਂ ਚੌਲ ਖਾਣੇ ਚਾਹੁੰਦੇ ਹੋ ਨਾਲ ਜਾਂ ਕਿ ਮਤਲਬ ਜਿੱਦਾਂ, ਤੇ ਤਰੀ ਵੀ ਬਣਾ ਸਕਦੇ ਹੋ। ਤੇ ਸਬਜ਼ੀ ਇਸ ਤਰ੍ਹਾਂ ਵੀ ਬਹੁਤ ਟੇਸਟੀ ਬਣਦੀ ਹੈ। ਆਹ ਵਿਆਹ ਸ਼ਾਦੀਆਂ ਦੇ ਵਿੱਚ ਇੱਦਾਂ ਹੀ ਸਬਜ਼ੀ ਬਣਦੀ ਹੈ, ਇੱਦਾਂ ਹੀ ਬਣਾਉਂਦੇ ਨੇ ਸਾਰੇ। ਬਸ ਇਹਨੂੰ ਇੱਦਾਂ ਹੀ ਭੁੰਨੀ ਜਾਣਾ ਬਸ, ਤੇ ਇਹਨੇ ਆਪਣੇ ਆਪ ਤਿਆਰ ਹੋ ਜਾਣਾ। ਤੇ ਬਾਅਦ 'ਚ ਪਾਣੀ ਪਾ ਦਿਓ ਜਿੰਨਾ ਚਾਹੀਦਾ, ਤੇ ਸਬਜ਼ੀ ਦੇਖਿਓ ਕਿੰਨੀ ਵਧੀਆ ਤਿਆਰ ਹੁੰਦੀ ਹੈ। ਹੁਣ ਆਪਾਂ ਦੁਬਾਰਾ ਵੇਖਾਂਗੇ ਇਹਨੂੰ, ਤੇ ਆਹ ਦੇਖੋ ਕਿੰਨੀ ਸੋਹਣੀ ਸਬਜ਼ੀ ਤਿਆਰ ਹੋਈ ਹੈ। ਇਹ ਮਸਾਲੇ ਦੇ ਵਿੱਚ ਖੁੰਬਾਂ ਜਿਹੜੀਆਂ ਨੇ, ਇਹ ਫਰਾਈ ਹੋਣ ਡਈਆਂ ਨੇ ਇਸ ਟਾਈਮ। ਐਨ ਚੰਗੀ ਤਰ੍ਹਾਂ ਆਲੂ ਤੇ ਜਿਹੜੀਆਂ ਖੁੰਬਾਂ ਨੇ, ਚੰਗੀ ਤਰ੍ਹਾਂ ਲਿਪਟ ਗਿਆ ਮਸਾਲਾ ਇਹਨਾਂ ਨੂੰ ਤੇ ਇਹਨਾਂ ਦੇ ਵਿੱਚ ਤੱਕ ਚਲਾ ਗਿਆ ਏ। ਤੇ ਹੁਣ ਆਪਾਂ ਇਹਨਾਂ ਨੂੰ ਪਾਣੀ ਪਾਵਾਂਗੇ। ਗਰਮ ਪਾਣੀ ਪਾਇਆ ਮੈਂ, ਬਿਲਕੁਲ ਰਿੱਝਦਾ ਰਿੱਝਦਾ ਪਾਣੀ ਪਾ ਰਹੀ ਹਾਂ ਮੈਂ, ਦੋ ਤਿੰਨ ਕੜਛੀਆਂ ਜਿੰਨਾ ਚਾਹੀਦਾ। ਤੁਸੀਂ ਵੀ ਤਰੀ ਆਪਣੇ ਹਿਸਾਬ ਨਾਲ ਬਣਾ ਸਕਦੇ ਹੋ ਜਿੰਨੀ ਚਾਹੀਦੀ ਤੁਹਾਨੂੰ। ਤੇ ਮੈਂ ਤਰੀ ਇਹ ਥੋੜ੍ਹੀ ਜਿਹੀ ਬਣਾਵਾਂਗੀ, ਕਿਉਂਕਿ ਫਿਰ ਸੰਘਣੀ ਸੰਘਣੀ ਸਬਜ਼ੀ ਜਿਹੜੀ ਆ ਬਹੁਤ ਵਧੀਆ ਟੇਸਟੀ ਲੱਗਦੀ ਆ। ਇਹ ਰੈਸਪੀ ਬਹੁਤ ਹੀ ਵਧੀਆ ਤੇ ਬਹੁਤ ਹੀ ਟੇਸਟੀ ਆ। ਜ਼ਰੂਰ ਇਹਨੂੰ ਤੁਸੀਂ ਮੌਕਾ ਦਿਓ ਤੇ ਜ਼ਰੂਰ ਬਣਾ ਕੇ ਖਾਇਓ। RIAR FOOD ਚੈਨਲ ਦੇ ਉੱਤੇ ਆ ਇਹ, ਤੇ ਜ਼ਰੂਰ ਵੇਖਿਆ ਕਰੋ ਜੀ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਲਾਈਕ ਸ਼ੇਅਰ ਵੀ ਕਰਿਆ ਕਰੋ। ਆਹ ਦੇਖੋ ਕਿੰਨੀ ਪਿਆਰੀ ਸਬਜ਼ੀ ਬਣੀ ਹੈ।
ਹੁਣ ਆਪਾਂ ਇਹਦੇ ਉੱਤੇ ਧਨੀਆ ਪਾਵਾਂਗੇ। ਦੇਖੋ ਕਿੰਨੀ ਸੰਘਣੀ ਤੇ ਕਿੰਨੀ ਵਧੀਆ ਬਣੀ ਹੈ। ਆ ਦੇਖੋ, ਬਹੁਤ ਟੌਪ ਦੀ ਸਬਜ਼ੀ ਬਣੀ ਹੈ, ਬਹੁਤ ਵਧੀਆ ਸਬਜ਼ੀ ਬਣੀ ਹੈ। ਮੈਨੂੰ ਉਮੀਦ ਆ ਕਿ ਤੁਸੀਂ ਇਹ ਵੀਡੀਓ ਜੋ ਮੇਰੀ ਬਹੁਤ ਪਸੰਦ ਕਰੋਗੇ। ਬਹੁਤ ਵਧੀਆ, ਇਹਦੀ ਤਰੀ ਵੀ ਬਹੁਤ ਟੇਸਟੀ ਆ। ਹੁਣ ਆਪਾਂ ਉੱਤੇ ਧਨੀਆ ਪਾ ਦਾਂਗੇ ਥੋੜ੍ਹਾ ਜਿਹਾ ਕੱਟ ਕੇ, ਤੇ ਸਬਜ਼ੀ ਹੋ ਗਈ ਆ ਤਿਆਰ। ਤੇ ਮਿਲਦੇ ਆ ਜੀ ਤੁਹਾਨੂੰ ਫਿਰ ਅਗਲੀ ਵੀਡੀਓ ਦੇ ਨਾਲ। ਉਨੀ ਦੇਰ ਤੱਕ RIAR FOOD ਚੈਨਲ ਵੱਲੋਂ ਸਭ ਨੂੰ ਗੁੱਡ ਬਾਏ।